ਰਾਜ ਬੁਰਜ ਜੀ ਦੀ ਖੂਬਸੂਰਤ ਕਵਿਤਾ ਪਰਮਾਤਮਾ ਦੇ ਬਾਰੇ ਵਿੱਚ। ਜਿਸ ਪਰਮਾਤਮਾ ਨੂੰ ਅਸੀਂ ਬਾਹਰ ਲੱਭਦੇ ਫਿਰਦੇ ਹਾਂ, ਉਹ ਸਾਡੇ ਅੰਦਰ ਮੌਜੂਦ ਆ ਅਤੇ ਇਸ ਸੰਸਾਰ ਵਿੱਚ ਵੀ ਉਹਦਾ ਹੀ ਰੂਪ ਪਸਰਿਆ ਹੋਇਆ ਹੈ। ਰਾਜ ਜੀ ਕਹਿੰਦੇ ਨੇ, ਅੰਦਰ ਝਾਤੀ ਦੇਖ ਮਾਰ ਕੇ, ਉਹ ਹੈ ਨਹੀਂ ਤੇਥੋਂ ਜੁਦਾ। ਬਾਹਰ ਕਿੱਥੇ ਤੂੰ ਲੱਭਦਾ ਫਿਰਦਾ, ਹੈ ਤੇਰੇ ਅੰਦਰ ਖੁਦਾ। ਹੰਕਾਰ ਛੱਡ ਕੇ ਨੀਵਾਂ ਹੋ ਜਾ, ਹੰਕਾਰ ਛੱਡ ਕੇ ਨੀਵਾਂ ਹੋ ਜਾ, ਕੰਧ ਕੂੜ ਦੀ ਢਾਹ ਦੇ, ਨਫ਼ਰਤ ਅੰਦਰੋਂ ਕੱਢ ਦੇ ਸਾਰੀ, ਰੂਹ ਰੱਬ ਦੇ ਨਾਲ ਮਿਲਾ ਦੇ। ਉਹਦਾ ਕਿਸੇ ਨਾਲ ਵੈਰ ਨਹੀਂ, ਉਹ ਨਾ ਕਿਸੇ ਤੋਂ ਡਰਦਾ, ਜੂਨਾਂ ਦੇ ਵਿੱਚ ਪੈਂਦਾ ਹੈ ਨਹੀਂ, ਉਹ ਨਾ ਜੰਮਦਾ ਨਾ ਮਰਦਾ। ਸਾਰੇ ਉਹਦੇ ਬਣਾਏ ਹੋਏ ਆ, ਤੂੰ ਨਫ਼ਰਤ ਕਿਉਂ ਕਰਦਾ? ਤੂੰ ਵਿੱਚ ਸੰਸਾਰ ਜੋ ਦੇਖਦਾ ਰਾਜ, ਇਹੋ ਰੂਪ ਹੈ ਹਰ ਦਾ। ਤੂੰ ਵਿੱਚ ਸੰਸਾਰ ਜੋ ਦੇਖਦਾ ਰਾਜ, ਇਹੋ ਰੂਪ ਹੈ ਹਰ ਦਾ।